ਅਖਾੜਾ ਮੁੱਲਾਂਪੁਰ ਗਰੀਦਾਸ ਮਹਾਰਾਸ਼ਟਰ ਕੇਸਰੀ ਪਹਿਲਵਾਨ ਹੈ ਤੇ ਨਾਲ ਭੁਪਿੰਦਰ ਪਹਿਲਵਾਨ ਅਜਨਾਲਾ ਪਿੰਡ ਬੋਲੀਆਂ। ਅਖਾੜਾ ਮਾਛੀਵਾੜਾ ਮੈਦਾਨ ਦੇ ਵਿੱਚ ਕੁਸ਼ਤੀ ਜਿਹੜੀ ਸ਼ੁਰੂ ਹੋਣ ਚੱਲੀ ਆ। ਨਰਿੰਦਰ ਪਹਿਲਵਾਨ ਦਾ ਛੋਟਾ ਵੀਰ ਹੈ। ਨਰਿੰਦਰ ਪਹਿਲਵਾਨ ਜੀ ਵੀ ਇੱਕ ਵਾਰ ਸਲਾਮੀ ਦੇਣਗੇ। ਮੇਰੀ ਗੁਜ਼ਾਰਿਸ਼ ਹੈ ਅਖਾੜੇ ਬਾਦਸ਼ਾਹ ਜੀ ਨੂੰ। ਉਧਰ ਹੇਮਰਾ ਸਾਡਾ ਭਰਾ ਸੀਪਰੀਆਂ ਵਾਲਾ ਲਾਈਵ ਨਹੀਂ ਤੱਕਦਾ ਹੈ। ਇਹ ਦਰਸ਼ਕੋ, ਆ ਨਰਿੰਦਰ ਪਹਿਲਵਾਨ ਅਜਨਾਲਾ ਭੁਪਿੰਦਰ ਪਹਿਲਵਾਨ ਦਾ ਵੱਡਾ ਵੀਰ ਹੈ। ਇੱਕ ਵਾਰ ਤਾੜੀਆਂ ਲਾ ਦਿਓ ਜ਼ੋਰਦਾਰ ਵੀ। ਸਾਏ ਵਾਂਗੂ ਜਿਹੜਾ ਨਾਲ ਰਹਿੰਦਾ ਭਰਾ, ਵੱਡੀ ਮਿਹਨਤ ਕਰਾਉਂਦਾ ਭੁਪਿੰਦਰ ਨੂੰ ਵੱਡਾ ਧੰਨਵਾਦ ਕਰਦੇ। ਉਧਰ 19 ਸਤੰਬਰ ਸੀਪਰੀਆਂ ਦਾ ਕੁਸ਼ਤੀ ਦੰਗਲ ਹੈਗਾ, ਸਾਹਿਲ ਕੋਹਾਲੀ ਤੇ ਨਾਲ ਪ੍ਰਿਥਵੀ ਰਾਜ ਮੋਹਲੇ ਮਹਾਰਾਸ਼ਟਰ ਕੇਸਰੀ ਪਹਿਲਵਾਨ ਜਿਹੜਾ ਵੱਡੀ ਮਾਲੀ ਹੋਣੀ ਹੈ, ਨਾਲ ਹੀ ਮੇਜਰ ਡੇਰੇ ਬਾਬਾ ਨਾਨਕ ਅੱਬੂ ਬੱਕਰ ਹੈਦਰਾਬਾਦ। ਐਸੇ ਤਰ੍ਹਾਂ ਦਿਨੇਸ਼ ਵੀ ਪੁੱਜੇਗਾ, ਹੋਰ ਵੀ ਚੋਟੀ ਦੇ ਮੱਲ ਪੁੱਜਣਾ, ਦਿਨੇਸ਼ ਗੋਲੀਆ ਝੱਜਰ ਵਾਲਾ ਪੁੱਜੇਗਾ। ਦੰਗਲ ਕਮੇਟੀ ਸੀਪਰੀਆਂ ਵੱਲੋਂ ਵੀ 19 ਸਤੰਬਰ ਨੇੜੇ ਦਸੂਹੇ ਦੇ ਏਰੀਏ ਦਾ ਵੱਡਾ ਦੰਗਲ ਹੋਏਗਾ, ਨੋਟ ਕਰਿਓ।
ਇੱਕੋ ਦਮ ਰਸ਼ ਪੈਣਾ
ਤੇ ਲਓ ਜੀ, ਸਵਰਗਵਾਸੀ ਸਾਧੂ ਸਿੰਘ ਢਿੱਲੋਂ ਪਰਿਵਾਰ ਵੱਲੋਂ ਇਸ ਕੁਸ਼ਤੀ ਦੇ ਵੀ 2000 ਰੁਪਏ ਜਿਹੜਾ ਮੇਰੇ ਕੋਲ ਪੁੱਜ ਗਿਆ। ਦੇਖਾਂਗੇ ਸਿਕੰਦਰ ਜਿੱਤਦਾ ਜਾਂ ਭੁਪਿੰਦਰ ਜਿੱਤਦਾ, ਇਹ ਤਾਂ ਸਮਾਂ ਦੱਸੂਗਾ ਕਿ ਤਾਕਤ ਵੀ ਹੈ, ਫਕਰ ਵੀ ਹੈ ਆਪਣੀ ਮਿਹਨਤ ਪਰ, ਮਗਰ ਮੈਦਾਨ ਜੰਗ में ਕੁਛ ਮੁਕੱਦਰ ਕੀ ਵੀ ਬਾਤ ਹੋਤੀ ਹੈ। ਮੁਕੱਦਰਾਂ ਦੇ ਨਾਲ ਵੀ ਲੜਨਾ ਪੈਂਦਾ ਹੈ। ਇਹਨਾਂ ਮੈਦਾਨਾਂ ਦੇ ਵਿੱਚ ਕਈ ਵਾਰ ਬੰਦਾ ਜਿੱਤੀ ਹੋਈ ਬਾਜੀ ਹਾਰ ਜਾਂਦਾ ਹੈ। ਕਿ ਕੀ ਕੀ ਨੇ ਦੁਨੀਆ ਦੇ ਮੰਜ਼ਰ ਖਾਲੀ ਹੱਥੀ ਗਿਆ ਸਿਕੰਦਰ, ਜੱਗ ਨੂੰ ਜਿੱਤਣ ਵਾਲਿਆਂ ਨੂੰ ਬਈ ਅੰਤ ਹਾਰਨੀ ਬਾਜੀ, ਆਉਂਦਿਆਂ ਰੰਗਾਂ ਨੂੰ ਉਹੀ ਹੋ ਜਾਣੇ, ਪਤਾ ਨਹੀਂ ਰੱਬ ਕਿਹੜੇ ਰੰਗਾਂ ਵਿੱਚ ਰਾਜੀ, ਪਤਾ ਨਹੀਂ ਰੱਬ ਕਿਹੜੇ ਰੰਗਾਂ ਵਿੱਚ ਰਾਜੀ। ਕਹਿੰਦਾ ਜੱਗ ਕਰੀ ਇਤਿਹਾਸ, ਕਿੰਨੇ ਯਾਰ ਬੰਦੇ ਖਾਸ, ਕਿੰਨੇ ਪੁੰਨ ਕਿੰਨੇ ਪਾਪ ਬੋਲਦੇ, ਆ ਮਿੱਤਰਾਂ ਨੂੰ ਬੋਲਣੇ ਦੀ ਲੋੜ ਕੋਈ ਨਾ, ਛੋੜੀਆਂ ਵੇਟ ਵਾਲਿਆਂ ਦੇ ਰਿਕਾਰਡ ਬੋਲਦੇ। ਕਿ ਮਿੱਤਰਾਂ ਨੂੰ ਬੋਲਣੇ ਦੀ ਲੋੜ ਕੋਈ ਨਾ, ਆਓ ਸਾਡੇ ਬੱਲਿਆ ਰਿਕਾਰਡ ਬੋਲਦੇ। ਸਵਰਗਵਾਸੀ ਦਸੋਧੀ ਰਾਮ ਜੀ, ਉਹਨਾਂ ਦੇ ਨਾਂ ਤੇ 100 ਰੁਪਏ ਦੇ ਵੱਡੇ ਮਾਨਸਮਾਨ ਪੁੱਜੇ ਹੋਏ ਆ, ਵੱਡਾ ਧੰਨਵਾਦ ਹੈ। ਆ ਰਜਤ ਤੋਰ ਕੈਨੇਡਾ ਸਾਡਾ ਭਰਾ, ਸਤੀਸ਼ ਤੋਰ ਕੈਨੇਡਾ, ਸਾਰੇ ਭਰਾ ਜਿਹੜੇ ਥੋਰ ਫੀਡ ਸਟੋਰ ਵੱਲੋਂ ਵੱਡੇ ਮਾਨ ਸਨਮਾਨ 100 ਰੁਪਏ ਦੇ ਪੁੱਜਦੇ ਹੋਏ ਆ। ਅਗਰ SIKANDER SHEIKH ਕੁਸ਼ਤੀ ਜਿੱਤੇਗਾ, ਰਜਤ ਕੈਨੇਡਾ ਵੱਲੋਂ 5100 ਰੁਪਏ ਦਾ ਇਨਾਮ ਹੋਏਗਾ। ਅਗਰ ਸਿਕੰਦਰ ਜਿੱਤਦਾ ਤਾਂ 7100 ਹੋ ਗਿਆ, ਪਰ ਅਗਰ ਭੁਪਿੰਦਰ ਜਿੱਤਦਾ ਤਾਂ 2000 ਰੁਪਏ ਜਿਹੜਾ ਮੇਰੇ ਕੋਲ ਪੁੱਜਿਆ। ਹਾਰ ਜਿੱਤ ਮੁਕੱਦਰਾਂ ਦੀ ਖੇਡ ਹੈ, ਦੇਖਾਂਗੇ ਕਿਹੜਾ ਜਿੱਤਦਾ ਕਿਹੜਾ ਹਾਰਦਾ। ਬਾਤਾਂ ਸਮੇਂ ਦੀਆਂ ਕਿ ਰਸ ਅੰਮੀ ਦੀ ਚੂਰੀ ਦਾ ਬਾਪੂ ਕੁੱਟ ਬਦਾਮ ਖਵਾਉਂਦਾ, ਭੈਣ ਦੁੱਧ ਪਿਲਾਉਂਦੀ ਏ, ਆ ਮਾਲਸ ਛੋਟੇ ਤੋਂ ਕਰਵਾਉਂਦਾ, ਪੰਮਿਆਂ ਤੱਕ ਵਿੱਚ ਮੈਦਾਨਾਂ ਦੇ ਮੁੰਡਾ ਵੱਖਰੇ ਜੋਹਰ ਵਿਖਾਉਂਦਾ, ਕਿ ਮੁੰਡਾ ਵੱਖਰੇ ਜੋਹਰ ਵਿਖਾਉਂਦਾ। ਉਧਰ ਕਾਲਾ ਸਾਡਾ ਭਰਾ ਸ਼ੇਰਗੜ੍ਹ ਬਾਬਾ ਫਲਾਈ ਵਾਲਾ ਪੁੱਜਿਆ, ਉਹਨਾਂ ਦਾ ਵੀ ਭਰਵਾਂ ਸਵਾਗਤ ਹੈ, ਨਿੱਘੀ ਜੀਆਂ ਨੂੰ ਆਖਦੇ ਆ। 24 ਅਗਸਤ ਆ ਰਾਮਪੁਰ ਦਾ ਕੁਸ਼ਤੀ ਦੰਗਲ ਹੋਏਗਾ, 25 ਅਗਸਤ ਬਾਰਨ, 26 ਅਗਸਤ ਹਰਦਾਸਪੁਰਾ, 27 ਅਗਸਤ ਬੱਲੇ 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 ਬੱਲੇ, 27 ਅਗਸਤ ਨਾਡੇ ਦਾ ਕੁਸ਼ਤੀ ਦੰਗਲ ਹੋਏਗਾ। ਮੇਜਰ ਡੇਰਾ ਬਾਬਾ ਨਾਨਕ ਦੇ ਜੋਂਟੀ ਗੁੱਜਰ ਦੇ ਦਰਮਿਆਨ ਕੁਸ਼ਤੀ ਬੰਨੀ ਗਈ ਆ। ਇਹ ਨੋਟ ਕਰਦੇ ਜਾਇਓ। ਬੱਲੇ ਬੱਲੇ ਬੱਲੇ, ਉਧਰ ਬੜਾ ਵਧੀਆ ਮੁਕਾਬਲਾ ਇਹਨਾਂ ਬੱਬਰ ਸ਼ੇਰਾਂ ਦੇ ਦਰਮਿਆਨ ਚੱਲਦਾ। ਦੇਖਾਂਗੇ ਕਿਹੜਾ ਜਿੱਤਦਾ ਕਿਹੜਾ ਹਾਰਦਾ। ਸਾਂਭੇ ਹੋਏ ਸਰੀਰ, ਪਾਲੀ ਹੋਈ ਜਵਾਨੀ, ਇਹਨਾਂ ਨੌਜਵਾਨਾਂ ਨੇ ਅੱਜ ਮੈਦਾਨ ਦੇ ਵਿੱਚ ਆਪਣੇ ਜ਼ੋਹਰ ਦਿਖਾਉਂਦੇ ਆ। ਕਹਿੰਦਾ ਰੰਗਲੇ ਪੰਜਾਬ ਨੂੰ ਲੱਗੀ ਬੁਰੀ ਹੈ ਨਜ਼ਰ। ਓਏ ਹੋਏ ਹੋਏ, ਓ ਬੱਲੇ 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 ਬੱਲੇ। ਬਾਈ ਤਾੜੀਆਂ ਨਹੀਂ ਮਾਰੀਆਂ ਯਾਰ, ਮਾੜੀ ਗੱਲ ਆ, ਲਾਓ ਤਾੜੀਆਂ, ਹੱਕ ਬਣਦਾ। ਬਹੁਤ ਬਹੁਤ ਧੰਨਵਾਦ ਕਰਦੇ ਚੀਮਾ ਟਰਾਂਸਪੋਰਟ ਮੰਡੀ ਗੋਬਿੰਦਗੜ੍ਹ, ਭੁਪਿੰਦਰ ਸਿੰਘ ਬਾਜਵਾ ਜੀ। ਭੁਪਿੰਦਰ ਦੇ ਲਈ 500 ਰੁਪਏ ਪੁੱਜਦਾ ਕਰਦੇ ਆ, 500 ਰੁਪਏ ਸਿਕੰਦਰ ਦੇ ਲਈ, 500 ਰੁਪਏ ਜੱਸੇ ਦੇ ਲਈ ਤੇ 500 ਰੁਪਏ ਪ੍ਰਦੀਪ ਦੇ ਲਈ ਪੁੱਜਦਾ ਕਰਦੇ ਆ। ਸਰਦਾਰ ਭੁਪਿੰਦਰ ਸਿੰਘ ਬਾਜਵਾ ਜੀ, ਚੀਮਾ ਟਰਾਂਸਪੋਰਟ ਮੰਡੀ ਗੋਬਿੰਦਗੜ੍ਹ, ਇਹਨਾਂ ਬੋਲਾਂ ਦੇ ਲਈ ਮੇਰੇ ਲਈ ਵੀ 1000 ਰੁਪਏ ਦੇ ਵੱਡੇ ਮਾਨ ਸਨਮਾਨ ਪੁੱਜਦੇ ਕਰਦੇ ਆ। ਬਹੁਤ ਬਹੁਤ ਧੰਨਵਾਦ ਕਰਦੇ ਆ ਚੀਮਾ ਟਰਾਂਸਪੋਰਟ ਮੰਡੀ ਗੋਬਿੰਦਗੜ੍ਹ, ਸਰਦਾਰ ਭੁਪਿੰਦਰ ਸਿੰਘ ਬਾਜਵਾ ਸਾਹਿਬ ਦਾ ਵੀ ਵੱਡਾ ਧੰਨਵਾਦ ਹੈ। ਉਧਰ ਚੱਲਦਾ ਹੋਇਆ ਮਲਯੁੱਧ ਇਹਨਾਂ ਬੱਬਰ ਸ਼ੇਰਾਂ ਦੇ ਦਰਮਿਆਨ ਹੈ। ਕਹਿੰਦਾ ਕਲਯੁੱਗ ਵਿੱਚ ਬੰਦਾ ਚੰਟ ਹੋਣਾ ਚਾਹੀਦਾ, ਉਹ ਕੁਸ਼ਤੀ ਦੇ ਵਿੱਚ ਵੀ ਕਰੰਟ ਹੋਣਾ ਚਾਹੀਦਾ। ਕਿ ਘਰ ਦੀ ਲੜਾਈ ਗੱਲ ਆਮ ਮੈਲੀ ਵਾਲਿਆ, ਹੁੰਦੇ ਸੂਰਮੇ ਜੋ ਕੌਮਾਂ ਪਿੱਛੇ ਲੜ ਜਾਂਦੇ ਨੇ, ਉਹ ਜ਼ਮੀਨੀਆਂ ਦੇ ਤਾਂ ਬੱਲੇ ਟੱਕਰਾਂ ਹੀ ਹੁੰਦੀਆਂ, ਆਹ ਸਿੰਘ ਕੁੰਡੀਆਂ ਦੇ ਮੱਲੋ ਮੱਲੀ ਅੜ ਜਾਂਦੇ ਨੇ। ਉਧਰ ਮੋਟਾ ਜੀ ਸਾਡੇ ਜਟਾਣੇ ਵਾਲੇ, ਉਹਨਾਂ ਵੱਲੋਂ 500 ਰੁਪਇਆ ਸਿਕੰਦਰ ਦੇ ਲਈ, 500 ਰੁਪਇਆ ਜੱਸੇ ਦੇ ਲਈ, 500 ਰੁਪਇਆ ਇਹਨਾਂ ਬੋਲਾਂ ਦੇ ਲਈ ਮੇਰੇ ਲਈ ਬੋਲਾ ਕੀਤਾ ਮੋਟਾ ਸਾਡਾ ਭਰਾ ਜਟਾਣੇ ਵਾਲਾ। ਵੱਡੇ ਮਾਨ ਸਨਮਾਨ ਬੋਦੇ ਕਰਦਾ, ਨਾਲ ਹੀ ਸੱਦਾ ਦਿੰਦਾ ਵੀ ਆਉਣ ਵਾਲੀ 1 ਸਤੰਬਰ ਵੱਡਾ ਕੁਸ਼ਤੀ ਦੰਗਲ ਹੋਏਗਾ ਜਟਾਣੇ ਦੀ ਧਰਤੀ ਤੇ, ਹਿੰਦੁਸਤਾਨ ਦੇ ਵੱਡੇ ਮੱਲ ਪੁੱਜਣੇ, ਪਿਓਰ ਸੱਦਾ ਪੱਤਰ ਵਾਲੇ ਮੱਲਾਂ ਦੀਆਂ ਕੁਸ਼ਤੀਆਂ ਹੋਣਗੀਆਂ। ਨਾਲ ਹੀ ਬਲਕਾਰ ਅਣਖੀਲਾ ਮਨਜਿੰਦਰ ਗੁਲਸ਼ਨ ਦਾ ਖੁੱਲ੍ਹਾ ਅਖਾੜਾ ਚੱਲਣਾ 12 ਵਜੇ ਤੋਂ ਲੈ ਕੇ 2 ਵਜੇ ਤੱਕ, ਉਸ ਤੋਂ ਬਾਅਦ ਜਿਹੜਾ ਦੰਗਲ ਸ਼ੁਰੂ ਹੋ ਜਾਣਾ, ਇਹ ਨੋਟ ਕਰਿਓ ਜੀ।
ਤੂੰ ਦੇ ਦੇ। ਚਲੋ ਜੀ ਚਲੋ, ਸ਼ਾਬਾਸ਼ ਸ਼ਾਬਾਸ਼, ਪਿੱਛੇ ਨਹੀਂ ਹਟਣਾ ਪਹਿਲਵਾਨ ਜੀ, ਸਿਕੰਦਰ ਪਹਿਲਵਾਨ ਜੀ ਪਿੱਛੇ ਨਹੀਂ ਹਟਣਾ। ਆ ਕੀ ਬਣ ਗਿਆ ਅੱਜ ਤਾਂ ਕੰਮ ਕੁਝ ਹੋਰ ਹੀ ਹੋ ਰਿਹਾ। ਕਹਿੰਦਾ ਤੀਲੀ ਤੋਂ ਬਣ ਗਿਆ ਲੌਂਗ, ਔਰ ਲੌਂਗ ਤੋਂ ਲਾਓ ਤਾੜੀਆਂ ਜ਼ੋਰਦਾਰ ਭੁਪਿੰਦਰ ਦੇ ਲਈ ਵੀ। ਵਾਕਈ ਸਿਰੇ ਦਾ ਮੱਲ ਇਹਨਾਂ ਬੱਬਰ ਸ਼ੇਰਾਂ ਦੇ ਦਰਮਿਆਨ ਚੱਲਦਾ। ਚਲੋ ਚਲੋ ਚਲੋ, ਕਰੋ ਕੁਸ਼ਤੀ ਸ਼ੁਰੂ, ਸ਼ਾਬਾਸ਼। ਵਾਹ ਜੀ ਵਾਹ, ਕੋਕਾ ਲੰਬਾ ਹੋ ਗਿਆ ਭਾਜੀ, ਹੁਣ ਲੰਬਾ ਹੋ ਗਿਆ ਕੋਕਾ। ਬੱਲੇ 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 ਬੱਲੇ, ਆਏ ਹਾਏ ਹਾਏ, ਬੱਲੇ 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 ਬੱਲੇ, ਆਏ ਹਾਏ ਹਾਏ, ਨਹੀਂ ਯਾਰ ਬੱਲੇ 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 ਬੱਲੇ, ਆਏ ਹਾਏ ਹਾਏ ਹਾਏ। ਓ ਦਰਸ਼ਕੋ ਬਈ ਦਰਸ਼ਕੋ, ਅਗਰ ਸਵਾਦ ਆਉਂਦਾ ਇੱਕ ਫਿਰ ਲਾ ਦਿਓ ਪੰਜਾਬੀਆਂ ਵਾਲਾ ਲਲਕਾਰਾ। ਆਏ ਹਾਏ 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 ਹਾਏ, ਆ ਦੁੱਖ ਟੁੱਟ ਗਏ, ਦੁੱਖ ਟੁੱਟ ਗਏ। ਬੱਬੂ ਸਰਪੰਚ ਜੀ ਪੂਰੀ ਬੱਲੇ ਬੱਲੇ ਹੋ ਗਈ ਆ। ਤੁਹਾਡੀ ਟੀਮ ਨੂੰ ਵੱਡੀ ਮੁਬਾਰਕਬਾਦ ਹੈ, ਗ੍ਰਾਮ ਪੰਚਾਇਤ ਨੂੰ ਵੱਡੀ ਮੁਬਾਰਕਬਾਦ ਹੈ, ਸਹਿਯੋਗੀ ਨਗਰਾਂ ਦਾ ਵੱਡਾ ਧੰਨਵਾਦ ਹੈ ਜਿਹੜੇ ਹਰ ਸਾਲ ਵੱਡਾ ਸਹਿਯੋਗ ਦਿੰਦੇ ਆ। ਉਧਰ ਭੁਪਿੰਦਰ ਅਜਨਾਲੇ ਵਾਲਾ ਪੱਲੇ ਪਾਸੇ ਆ ਗਿਆ, ਹੇਠਲੇ ਪਾਸੇ ਆ SIKANDER SHEIKH ਹੈ, ਮਹਾਰਾਸ਼ਟਰ ਕੇਸਰੀ ਮੱਲ। ਹਾਰ ਜਿੱਤ ਮੁਕੱਦਰਾਂ ਦੀ ਖੇਡ ਹੈ।
ਸੁੱਲੇ ਵਾਲੀ ਕਰਨ ਲੱਗ ਗਿਆ ਸੁੱਲਾ।
ਲਾਲੀ ਯੂਕੇ ਰਾਜ ਯੂਕੇ, ਅਗਰ ਭੁਪਿੰਦਰ ਜਿੱਤੇਗਾ ਉਹਨਾਂ ਵੱਲੋਂ 5000 ਰੁਪਇਆ ਹੋਏਗਾ। ਲਾਲੀ ਯੂਕੇ ਤੇ ਰਾਜ ਯੂਕੇ ਉਹਨਾਂ ਵੱਲੋਂ 5000 ਰੁਪਇਆ ਅਗਰ ਭੁਪਿੰਦਰ ਕੁਸ਼ਤੀ ਜਿੱਤੇਗਾ। 2000 ਰੁਪਇਆ ਮੇਰੇ ਕੋਲ ਪੁੱਜਿਆ, ਜਿਹੜਾ ਮਰਜ਼ੀ ਜਿੱਤ ਜੇ। 5000 ਰੁਪਇਆ ਰਜਤ ਕੈਨੇਡਾ ਵੱਲੋਂ ਸਿਕੰਦਰ ਦੇ ਲਈ ਅਗਰ ਸਿਕੰਦਰ ਕੁਸ਼ਤੀ ਜਿੱਤਦਾ। ਗੁਰਪ੍ਰੀਤ ਸਿੰਘ ਢਿੱਲੋਂ ਪੁੱਤਰ ਗੁਰਦੇਵ ਸਿੰਘ ਕਾਕੂ ਜੀ ਵੱਲੋਂ ਅਗਲੇ ਸਾਲ ਦੇ ਲਈ ਮੋਟਰਸਾਈਕਲ ਦਿੱਤਾ ਜਾਣਾ। ਉਹ ਲਾ ਦਿਓ ਤਾੜੀਆਂ। ਆਏ ਹਾਏ ਹਾਏ ਹਾਏ, ਬਹੁਤ ਬਹੁਤ ਧੰਨਵਾਦ ਕਰਦੇ ਆ ਗੁਰਪ੍ਰੀਤ ਸਿੰਘ ਢਿੱਲੋਂ ਪੁੱਤਰ ਗੁਰਦੇਵ ਸਿੰਘ ਕਾਕੂ ਕੈਨੇਡਾ ਵੱਲੋਂ ਅਗਲੇ ਸਾਲ ਮੋਟਰਸਾਈਕਲ ਦਿੱਤਾ ਜਾਣਾ। ਵਾਕਈ ਕਈ ਮੋਟਰਸਾਈਕਲ ਹੋ ਗਏ, ਦੋ ਬੁਲਟ ਹੋ ਗਏ, ਇੱਕ ਝੋਟੀ ਹੋ ਗਈ। ਸਿਰੇ ਦੇ ਮੁਕਾਬਲੇ ਅਗਲੇ ਸਾਲ ਵੀ ਹਿੰਦੁਸਤਾਨ ਦੀ ਕਰੀਮ ਵਜੇਗੀ ਐਸੇ ਤਰ੍ਹਾਂ। ਯਾਰ ਹੁਣ ਬੋਲੇ ਤਾਂ ਹੈ ਸਾਰੇ ਹੀ ਬੋਲੇ, ਬੋਲਤਾ ਦੋ ਮੋਟਰਸਾਈਕਲ ਬੁਲਟ ਇੱਕ ਝੋਟੀ, ਜਿਹੜੇ ਛੋਟੇ ਮੋਟਰਸਾਈਕਲ ਉਹ ਤਾਂ ਕਈ ਹੋ ਗਏ।
ਨਹੀਂ, ਇੱਕ ਉਧਰ ਵੀ ਬੋਲਿਆ। ਓਹੋ ਹੋ, ਬੱਲੇ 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 ਬੱਲੇ, ਆਹਾ ਨਾ ਯਾਰ ਸਾ, ਆਹਾ, ਬੱਲੇ ਬੱਲੇ ਬੱਲੇ। ਹਾਂਜੀ, ਨਹੀਂ ਹੋਈ ਭਾਈ, ਆ ਰੈਫਰੀ ਦਾ ਫੈਸਲਾ ਕਿ ਨਹੀਂ ਹੋਈ ਕੁਸ਼ਤੀ। ਹਾਂਜੀ।
ਹੋ ਗਈ ਭੁਪਿੰਦਰ ਦੀ। ਭੁਪਿੰਦਰ ਦੀ ਲੱਗ ਗਈ।
ਹੈਲੋ ਅਜੀਤੀ ਪਹਿਲਵਾਨ ਜੀ, ਕੁਸ਼ਤੀ ਇੱਥੋਂ ਲੱਖਾਂ ਰੁਪਏ ਖਰਚਿਆ। ਓਏ ਹੋਏ ਹੋਏ, ਬੱਲੇ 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 ਬੱਲੇ, ਬਾਈ ਪਾਸੇ ਹੋ ਜਾਓ, ਲਾਈਵ ਤੋਂ ਸਾਈਡ ਹੋ ਜਾਓ। ਓਏ ਹੋਏ ਹੋਏ, ਨਹੀਂ ਯਾਰ ਰੀਸਾ, ਓਏ ਹੋਏ, ਬੱਲੇ ਬੱਲੇ ਬੱਲੇ, ਨਹੀਂ ਯਾਰ ਰੀਸਾ, ਓਏ ਹੋਏ ਹੋਏ ਹੋਏ, ਆ ਕੌਣ ਜਿੱਤਿਆ? ਆ SIKANDER SHEIKH Maharashtra ਕੇਸਰੀ, ਜਿਹੜਾ ਮੈਦਾਨ ਦੇ ਵਿੱਚ ਜਿੱਤ ਹਾਸਲ ਕਰ ਗਿਆ। ਬਈ ਦਰਸ਼ਕੋ ਬੈਠੋ, ਹਾਲੇ ਤਾਂ ਕੁਸ਼ਤੀ ਹੋਰ ਬਾਕੀ ਆ। ਜੱਸੇ ਆ ਜਾ ਵਿੱਚ, ਜੱਸਾ ਪਹਿਲਵਾਨ ਪੱਟੀ ਤੇ ਪ੍ਰਦੀਪ ਜੀਰਕਪੁਰ। 500 ਰੁਪਏ ਸਿਕੰਦਰ ਸ਼ੇਖ ਦੇ ਲਈ ਮੇਰੇ ਕੋਲ ਪੁੱਜ ਗਿਆ। ਬਈ 5100 ਰੁਪਏ ਜਿਹੜਾ ਸਿਕੰਦਰ ਦੇ ਲਈ ਬੋਲਿਆ ਸੀਗਾ, ਉਹ ਪੁੱਜਦਾ ਕਰ ਦਿਓ, ਬੇਨਤੀ ਹੈ। ਜੱਸੇ ਪਹਿਲਵਾਨ ਜੀ ਆ ਜਾ ਵਿੱਚ, ਬੇਨਤੀ ਆ।